ਹਾਂਜੀ, ਬਿਲਕੁਲ, ਆਪਾਂ ਕਈ ਦਿਨਾਂ ਤੋਂ ਵੇਟ ਕਰ ਰਹੇ ਸੀ ਕਿ ਆਪਣੇ Staff Nurse ਦੇ ਜਿਹੜੇ Admit Card ਨੇ ਉਹ ਕਦੋਂ ਰਿਲੀਜ਼ ਹੋਣਗੇ। ਬਿਲਕੁਲ, ਯੂਨੀਵਰਸਿਟੀ ਦੇ ਉੱਪਰ Staff Nurse ਦੇ Admit Card ਰਿਲੀਜ਼ ਕਰ ਦਿੱਤੇ ਗਏ ਨੇ। ਅਜੇ ਉਹਨਾਂ ਦਾ ਲਿੰਕ ਆ ਜਿਹੜਾ, ਉਹ ਲਿੰਕ ਇੱਥੇ ਸ਼ੋਅ ਨਹੀਂ ਹੋ ਰਿਹਾ, ਪਰ ਫਿਰ ਵੀ ਤੁਸੀਂ ਕਿਸੇ ਵੀ ਲਿੰਕ ਉੱਪਰ ਇਹਨਾਂ ਵਿੱਚੋਂ ਇੱਕ ਦੇ ਉੱਪਰ ਕਲਿੱਕ ਕਰ ਲਿਓ। ਹਾਂਜੀ, ਬਿਲਕੁਲ, ਮੰਨ ਲਓ ਇਸ ਉੱਪਰ ਆਪਾਂ ਕਲਿੱਕ ਕਰ ਲਿਆ ਜਦੋਂ, ਅੱਗੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹਦੇ ਉੱਪਰ ਜਦੋਂ ਆਪਾਂ ਕਲਿੱਕ ਕੀਤਾ ਤਾਂ ਆਪਣੇ ਕੋਲ ਨੈਕਸਟ ਜਿਹੜੀ ਟੈਬ ਆ ਉਹ ਇਹ ਖੁੱਲ੍ਹ ਕੇ ਆ ਜਾਵੇਗੀ। ਇਸ ਵਿੱਚ ਜਦੋਂ ਅਸੀਂ ਸਿਲੈਕਟ ਐਡਵਰਟਾਈਜ਼ਮੈਂਟ ਕਰਾਂਗੇ ਤਾਂ ਉੱਥੇ ਸਾਨੂੰ Staff Nurse ਵਾਲਾ ਜਿਹੜਾ ਚੌਵੀ ਬਟਾ ਚੌਦਾਂ ਇਹ ਦਿਖੇਗੀ ਤੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਭਰ ਕੇ ਤੇ ਆਧਾਰ ਨੰਬਰ ਭਰ ਕੇ ਆਪਣਾ ਜਿਹੜਾ Admit Card ਆ ਉਹ ਡਾਊਨਲੋਡ ਕਰ ਸਕਦੇ ਹੋ। ਜੇਕਰ ਕਿਸੇ ਦਾ ਨਹੀਂ ਡਾਊਨਲੋਡ ਹੋ ਰਿਹਾ ਤਾਂ ਉਹ ਅੱਜ ਦਸ ਗਿਆਰਾਂ ਵਜੇ ਤੱਕ ਸਾਰੇ ਡਾਊਨਲੋਡ ਹੋਣ ਲੱਗ ਜਾਣਗੇ। ਸੋ ਛੇਤੀ ਛੇਤੀ ਚੈੱਕ ਕਰ ਲਓ ਜੀ ਆਪਣੇ ਆਪਣੇ, ਤੁਹਾਡਾ ਪੇਪਰ ਕਦੋਂ ਆ, ਸੱਤ ਤਰੀਕ ਨੂੰ ਆ ਜਾਂ ਅੱਠ ਤਰੀਕ ਨੂੰ। ਧੰਨਵਾਦ ਜੀ।